ਪਾਰਟੀ ਸੌੜ ਕੇ ਸਰ ਜੀ ਕੰਮ ਸਪੋਰਟ ਇਸਾਮਲ ਹੋ ਰਿਹਾ ਹੈ। ਮੇਰਾ ਨਾਮ ਕੁਲਵੰਤ ਸਿੰਘ ਹੈ ਪਿੰਡ ਬਹਾਦਰ ਜੀ ਤੇ ਆਮ ਆਦਮੀ ਪਾਰਟੀ ਤੋਂ ਛੱਡ ਕੇ ਕਾਂਗਰਸ ਦੀ ਪਾਰਟੀ ਨੂੰ ਜੁਆਇਨ ਕੀਤਾ ਹੈ। ਮੈਂ ਬਹੁਤ ਬਹੁਤ ਸ਼ੁਕਰਗੁਜ਼ਾਰ ਕਰਦਾ ਹਾਂ ਇਹਨਾਂ ਦੇ ਚੰਗੇ ਕੰਮਾਂ ਤੇ ਵਧੀਆ ਨੀਤੀਆਂ ਤੇ ਬੜੇ ਵਧੀਆ ਕੰਮ ਕਰਦੇ ਨੇ। ਕੀ ਕਾਰਨ ਕੀ ਸਮਝਦੇ ਹੋ ਭਾਈ ਕਿਉਂ ਛੱਡਣਾ ਪਿਆ ਪਾਰਟੀ ਨੂੰ ਆ ਕੇ? ਉਹ ਪਾਰਟੀਆਂ ਛੱਡਣਾ ਇਸ ਤਰ੍ਹਾਂ ਕਿ ਜੋ ਕੀਤੇ ਵਾਅਦੇ ਸੀਗੇ ਜੋ ਕੰਮਕਾਰ ਕਰਤੇ ਸੀਗੇ ਜਨਤਾ ਦੇ ਉਹਨਾਂ ਨੇ ਵਾਅਦੇ ਕੀਤੇ ਸੀ ਉਹਨਾਂ ਵਾਅਦਿਆਂ ਤੇ ਕੋਈ ਠੀਕ ਨਹੀਂ ਉਤਰੇ ਇਸ ਕਰਕੇ ਉਹਨਾਂ ਦੀਆਂ ਕੁਝ ਨੀਤੀਆਂ ਮਾੜੀਆਂ ਕਰਕੇ ਪਪਾ ਇਸ ਪਾਰਟੀ ਨੂੰ ਠੀਕ ਛੱਡ ਕੇ ਇਸ ਪਾਰਟੀ ਨੂੰ ਜੁਆਇਨ ਕੀਤਾ ਜੀ ਦੱਸੋ ਕਿਹੜਾ ਪਿੰਡ ਆ ਤੁਹਾਡਾ ਮੇਰਾ ਪਿੰਡ ਸਰਜੀ ਨਮਾ ਚਾਵਾ ਕਿਹੜੀ ਪਾਰਟੀ ਨੂੰ ਛੱਡ ਕੇ ਆ ਜਾਈ ਮੈਂ ਆਮ ਆਦਮੀ ਪਾਰਟੀ ਛੱਡ ਕੇ ਕਾਰਨ ਕੀ ਮੈਨੂੰ ਆਪਣੇ ਪਿੰਡ ਦੀ ਪੰਚਾਇਤ ਦੇ ਕੰਮ 'ਤੇ ਵਿਸ਼ਵਾਸ ਲੱਗਾ ਸਾਡੇ ਪਿੰਡ ਦਾ ਸ਼ਮਸ਼ਾਨ ਘੜ ਜਿਹੜਾ ਕਿ 25 ਲੱਖ ਰੁਪਏ ਦੀ ਲਗਤ ਨਾਲ ਗ੍ਰਹੀ ਕਰਕੇ ਅਸੀਂ ਸਾਰੇ ਪਿੰਡ ਦੇ ਰਹੇ ਆ ਤੇ 25 ਲੱਖ ਨਾਲ ਜਾ ਕੇ ਤੁਸੀਂ ਦੇਖੋ ਅਲੀਸ਼ਾਨ ਸ਼ਮਸ਼ਾਨ ਘੜ ਬਣਾ ਰਹੇ ਤੇ ਬਾਕੀ ਆਪਣੇ ਚਾਚਾ ਜੀ ਨੇ ਮੈਂਬਰ ਪੰਚਾਇਤ ਕੁਛ ਉਹਨਾਂ ਨੇ ਮੈਨੂੰ ਖੁਸ਼ ਕਿਹਾ ਇਨੀ ਤੁਗਲਾ ਇੱਧਰ ਆ ਠੱਠੀ ਪਿੰਡ ਜਿਹੜੀ ਪਾਰਟੀ ਚ ਪਹਿਲਾਂ ਸਮਝ ਮੈਂ ਆਹ ਪਾਰਟੀ ਚ ਜਾਂ ਪਾਰਟੀ ਨੂੰ ਬਤਾਈਏ ਛੱਡਤੀ ਆ ਪਾਰਟੀ ਨੋਕ ਤੇ ਇਹੋ ਹੀ ਆ ਵੀ ਕੰਮਕਾਰ ਉਹਨਾਂ ਦੇ ਕੋਈ ਪਸੰਦ ਨਹੀਂ ਆ ਸਾਡੇ ਤਾਂ ਕਰਕੇ ਛੱਡੀ ਆ ਉਹਨਾਂ ਅਸੀਂ ਕਾਂਗਰਸ ਪਾਰਟੀ ਜਾਦੇ ਆ ਲੱਗਦਾ ਮੈਡਮ ਦੇ ਕੰਮ ਤੁਸੀਂ ਕਾਫੀ ਸੰਦਰ ਬਿਲਕੁਲ ਖੁਸ਼ ਆਗੇ ਵੀ ਅਸੀਂ ਇੱਧਰ ਹੀ ਚੱਲੋ ਨਾਲ ਉਹ ਥੋੜੀ ਜਿਹੀ ਗਲਤੀ ਨਾਲ ਚਲ ਕੇ ਉਧਰ ਨਾਲ ਚਲੋਗੇ ਕਾਂਗਰਸ ਪਾਰਟੀ ਦੇ ਬਿਲਕੁਲ ਜੀ ਠੀਕ ਗਿਣਤੀ ਵਿੱਚ ਜਿਹੜੇ ਆ ਉਹ ਆਪ ਸਮਰਥਕ ਜਿਹੜੇ ਆ ਉਹ ਤੁਹਾਡੀ ਪਾਰਟੀ ਜੁਆਇਨ ਕਰਨ ਪਹੁੰਚ ਅੱਜ ਬਹੁਤ ਹੀ ਸੁਭਾਗਾ ਦਿਨ ਹੈ ਕਿ ਪਿੰਡ ਬਹੁਤ ਇੱਕ ਕਲਸਟਰ ਹੈ ਚਾਰ ਪੰਜ ਪਿੰਡਾਂ ਦਾ ਬਹੁਤ ਵੱਡੇ ਪਿੰਡ ਨੇ ਤੇ ਬੜੀ ਕੈਂਟ ਤੇ ਬਿਲਕੁਲ ਨਾਲ ਚਾਵਾ ਨੁਸ਼ਹਿਰਾ ਬਹਾਦਰ ਫਿਰ ਨਵਾਂ ਪਿੰਡ ਇਹ ਚਾਰ ਪਿੰਡਾਂ ਦਾ ਕਲਸਟਰ ਹੈ ਕਾਫੀ ਬੜੇ ਬੜੀ ਸਾਰੇ بڑے ਪਿੰਡ ਨੇ ਤੇ ਇਹਨਾਂ ਨੇ ਆਪਸ ਵਿੱਚ ਬੈਠ ਕੇ ਰਾਏ ਕਰਕੇ ਇਹ ਫੈਸਲਾ ਕੀਤਾ ਕਿ ਅਸੀਂ ਆਪ ਪਾਰਟੀ ਨੂੰ ਛੱਡ ਕੇ ਕਿਉਂਕਿ ਉਹਨਾਂ ਨੇ 4 ਸਾਲ ਦੇ ਵਿੱਚ ਜੋ ਕੰਮ ਕਰਨੇ ਨਿਰਾਸ਼ਾਜਨਕ ਹੀ ਰਹੇ ਨਾ ਕੰਮ ਕੋਈ ਕੀਤਾ ਨਹੀਂ ਉਹਨਾਂ ਦੇ ਇਹਨਾਂ ਦੀ ਤਸੱਲੀ ਨਹੀਂ ਹੋਈ ਬੜੀਆਂ ਆਸਾਂ ਉਮੀਦਾਂ ਦੇ ਨਾਲ ਇਹਨਾਂ ਨੇ ਸਪੋਰਟ ਕੀਤੀ ਸੀ ਪਰ ਜੋ ਨੈਟ ਰਿਜ਼ਲਟ ਹੈ ਉਹ ਇਹਨਾਂ ਦੇਖਿਆ ਵੀ ਕੋਈ ਅੱਲੇ ਪੱਲੇ ਪਿਆ ਨਹੀਂ ਗਵਰਨਮੈਂਟ ਸਮੂਥਲੀ ਚੱਲੀ ਨਹੀਂ ਲੋਕਾਂ ਦੀ ਵੈਲਫੇਅਰ ਵਾਸਤੇ ਕੋਈ ਕੰਮ ਨਹੀਂ ਹੋਇਆ ਡਵੈਲਪਮੈਂਟ ਕੋਈ ਨਹੀਂ ਹੋਈ ਇਹਨਾਂ ਸਾਰਾ ਕੁਝ ਨੂੰ ਧਿਆਨ ਚ ਰੱਖਦਿਆਂ ਹੋਏ ਆ ਫੈਸਲਾ ਕੀਤਾ ਕਿ ਅਸੀਂ ਅਰੁਣਾ ਚੌਧਰੀ ਦੀ ਰਹਿਨਮਾਈ ਥੱਲੇ ਕਾਂਗਰਸ ਪਾਰਟੀ ਜੁਆਇਨ ਕਰਨੀ ਹੈ ਅੱਜ ਤੁਹਾਡੇ ਸਾਹਮਣੇ ਇਹ ਆਪ ਚੱਲ ਕੇ ਆਏ ਨੇ ਸਾਡੇ ਕੋਲ ਸਾਡੇ ਘਰ ਮੈਂ ਇਹਨਾਂ ਦਾ ਦਿਲ ਤੋਂ ਬਹੁਤ ਧੰਨਵਾਦੀ ਆ ਜਿਨ੍ਹਾਂ ਨੂੰ ਆਮ ਤੌਰ ਤੇ ਹੁੰਦਾ ਕੀ ਹੈ ਕਿ ਪਾਰਟੀਆਂ ਵਾਲੇ ਇੱਕ ਦੂਸਰੇ ਨੂੰ ਜਾ ਕੇ ਮਨਾਉਂਦੇ ਨੇ ਖਿੱਚਾ ਤਾਣੀ ਕਰਦੇ ਆ ਲੋਕਾਂ ਨੂੰ ਅਲੀਵਰਮੈਂਟ ਕਰ ਦਿੰਦੇ ਆ ਕਿ ਨਹੀਂ ਜੀ ਸਾਡੀ ਪਾਰਟੀ ਬਹੁਤ ਚੰਗੀ ਆ ਮੈਂ ਸਮਝਦਾ ਅਸੀਂ ਖੁਸ਼ਕਿਸਮਤ ਆ ਹੁਣ ਖੁਸ਼ਕਿਸਮਤ ਹੈ ਕਿ ਸਾਡਾ ਜਿਹੜਾ ਵੋਟਰ ਹੈ ਜਿਹੜੀ ਸਾਡਾ ਇਲਾਕਾ ਉਹ ਇੰਨਾ ਸੂਝਵਾਨ ਹੈ ਕਿ ਉਹ ਆਪਣਾ ਚੰਗਾ ਮਾੜਾ ਆਪਣੇ ਆਪ ਫੈਸਲਾ ਕਰਦਾ ਹੈ ਔਰ ਇਹ ਸਾਰੇ ਇਕੱਠੇ ਹੋ ਕੇ ਆਏ ਨਾ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਉਹਨਾਂ ਦਾ ਧੰਨਵਾਦ ਕਰਦਾ ਤੇ ਨਾਲ ਦੀ ਨਾਲ ਇਹ ਗਰੰਟੀ ਵੀ ਦੇਣਾ ਅਸ਼ੋਰੈਂਸ ਵੀ ਦੇਣਾ ਕਿ ਜੋ ਆਸਾਂ ਉਮੀਦਾਂ ਦੇ ਨਾਲ ਸਾਡੇ ਨਾਲ ਜੁੜੇ ਨਾ ਅਸੀਂ ਪੂਰਾ ਤਨ ਦੇਈ ਦੇ ਨਾਲ ਕੋਸ਼ਿਸ਼ ਕਰਾਂਗੇ ਕਿ ਇਹਨਾਂ ਦੇ ਸਕੇਲ ਤੇ ਇਹਨਾਂ ਦੇ ਸਟੈਂਡਰਡ ਤੇ ਇਹਨਾਂ ਦੀਆਂ ਆਸਾਂ ਉਮੀਦਾਂ ਤੇ ਪੂਰੇ ਉਤਰ ਸਕੇ ਕਿਹੜੀ ਪਾਰਟੀ ਤੋਂ ਆਏ ਆ ਤੇ ਬਹੁਜੇ ਕਿੰਨੇ ਪਰਵਾਹ ਆ ਇਹ ਆਮ ਪਾਰਟੀ ਤੋਂ ਛੱਡ ਕੇ ਆਏ ਨਾ ਤੇ ਇਹ ਲਗਭਗ ਤੁਹਾਡੇ ਸਾਹਮਣੇ ਹੀ ਆ 35 ਤੋਂ 40 ਪਰਿਵਾਰ ਨੇ